ਮੁੰਡੇ ਦੇ ਇਲਜ਼ਾਮ ਨੇ ਆਪਣੇ ਪਿਓ ਤੇ, ਆਪਣੇ ਪਿਓ ਨੂੰ ਇਹੋ ਜਿਹੀਆਂ ਚੀਜ਼ਾਂ ਕਹਿ ਗਿਆ, ਇਹੋ ਜਿਹੀਆਂ ਗੱਲਾਂ ਕਹਿ ਗਿਆ ਵੀਡੀਓ ਦੇ ਵਿੱਚ। ਕਹਿੰਦਾ ਮੇਰਾ ਪਿਓ ਕਿਸੇ ਬਗਾਨੀ ਤੀਵੀਂ ਨਾਲ ਪੈਂਦਾ, ਬਗਾਨੀ ਤੀਵੀਂ ਦੇ ਘਰ ਦੇ ਵਿੱਚ ਸਦਾ ਲਈ ਰਹਿਣਾ ਚਾਹੁੰਦਾ, ਸਾਡੇ ਪਰਿਵਾਰ ਨੂੰ ਸਮਝਦਾ ਨਹੀਂ, ਮੇਰੀ ਮਾਂ ਨੂੰ ਪਿਆਰ ਨਹੀਂ ਕਰਦਾ। ਆਜੋ ਸਾਰੀ ਗੱਲ ਦੱਸਦੇ ਆ, ਮੁੰਡਾ ਕੀ ਕਹਿ ਰਿਹਾ। ਆਜੋ ਦੋਸਤੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਦੋਸਤੋ, ਇਸ ਮੁੰਡੇ ਦੇ ਇਲਜ਼ਾਮ ਆਪਦੇ ਪਿਓ ਤੇ ਆ। ਜਿਹੜਾ ਇਹਦਾ ਪਿਓ ਆ, ਉਹ ਇੰਨਾ ਕੀ ਇਹਦੇ ਲਈ ਨਫ਼ਰਤ ਪੈਦਾ ਕਰ ਗਿਆ, ਇਹਦੇ ਲਈ ਇੰਨਾ ਕਿਉਂ, ਉਹ ਇੰਨਾ ਕਿਉਂ ਉਹਦੇ ਦਿਲ ਦੇ ਵਿੱਚ ਇਹੋ ਜਿਹੇ ਛੇਕ ਕਰ ਗਿਆ ਵੀ ਇਹ ਬੰਦਾ, ਇਹ ਮੁੰਡਾ ਉਹਦਾ ਵੀ ਉਹਦੇ ਪ੍ਰਤੀ ਇੰਨਾ ਗਲਤ ਬੋਲ ਰਿਹਾ। ਇਹਦੇ ਲਈ ਆਪਾਂ ਸਾਰੇ ਤੁਸੀਂ ਵੀਡੀਓ ਤੇ ਟਿਕੇ ਰਹੋ, ਤੁਹਾਨੂੰ ਸਾਰੀ ਗੱਲ ਦੱਸਾਂਗੇ ਵੀ ਸਾਰੀ ਗੱਲ ਕੀ ਆ, ਸਾਰਾ ਮਸਲਾ ਕੀ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਕੀ ਨਾਂ?
ਮੇਰਾ ਨਾਮ ਮੱਖਣ ਬਈ।
ਮੱਖਣ। ਮੱਖਣ, ਆਪਦੇ ਪਿਓ ਤੇ ਇਹੋ ਜਿਹੇ ਇਲਜ਼ਾਮ ਯਾਰ ਲਾਉਣੇ ਸਹੀ ਨਹੀਂ ਹੈਗੇ।
ਨਾ ਨਾ ਬਈ, ਲਾਉਣੇ ਚੰਗੇ ਆ ਇਹ।
ਨਹੀਂ, ਕੀ ਗੱਲ ਕੀ ਹੋਈ ਹੈ ਬਾਈ?
ਮੇਰਾ ਡੈਡੀ ਬਈ ਇੱਕ ਬੁੜੀ ਸਾਂਭੀ ਬੈਠਾ, ਜਨਾਨੀ ਸਾਂਭੀ ਬੈਠਾ। ਮੇਰੀ ਮਾਂ ਨੂੰ ਪਿਆਰ ਨਹੀਂ ਕਰਦਾ, ਉਹਨੂੰ ਵੱਧ ਕਰਦਾ।
ਇਲਜ਼ਾਮ ਇਹ ਆ ਵੀ ਆਪਣੀ ਮਾਂ ਨੂੰ, ਆਪਣੀ ਘਰ ਵਾਲੀ ਨੂੰ ਉਹ ਪਿਆਰ ਨਹੀਂ ਕਰਦਾ, ਉਹ ਕਿਸੇ ਹੋਰ ਨੂੰ ਪਿਆਰ ਕਰਦਾ ਹੈ।
ਹਾਂ ਵੀ ਪੁੱਛ ਕੇ ਵੀ ਕੰਮ ਵੀ ਉਹਨੂੰ ਪੁੱਛ ਕੇ ਕਰਦਾ, ਕੰਮ ਕਰਾਂ ਤੇ ਨਾ ਕਰਾਂ। ਹੁਣ ਅਸੀਂ ਘਰ ਪਾਉਣਾ ਸੀ, ਪਹਿਲਾਂ ਉਹਨੂੰ ਪੁੱਛਿਆ, ਸਾਨੂੰ ਪੁੱਛ ਲੈਂਦਾ, ਉਹਨੂੰ ਬਾਹਲਾ ਪੁੱਛਣਾ ਸੀ। ਕਿਹਨੂੰ ਵਿਆਹ ਕੇ ਲਿਆਂਦਾ ਉਹਨੂੰ ਪੁੱਛਦਾ ਨਹੀਂ, ਉਹਨੂੰ ਪੁੱਛੀ ਜਾਂਦਾ।
ਇਹ ਕਿੰਨੇ ਤੈਨੂੰ ਕਿਵੇਂ ਪਤਾ ਲੱਗਿਆ ਬਾਈ ਉਹਦੀ ਗੱਲ?
ਬਈ ਮੈਂ ਉਹਨਾਂ ਨੂੰ, ਮੈਨੂੰ ਵੀ ਕਿਸੇ ਨੇ ਵੀ ਪਿੰਡ ਚੋਂ ਦੱਸੀ ਸੀ ਗੱਲ, ਫਿਰ ਮੈਂ ਮਹੀਨਾ ਕੁ ਉਹਦਾ ਪਿੱਛਾ ਕੀਤਾ ਉਹ ਬੰਦੇ ਮੇਰੇ ਪਿਓ ਦਾ, ਤੇ ਉਹ ਜਨਾਨੀ ਕਿਤੇ ਮੰਡੀ ਲਈ ਫਿਰਦਾ ਹੁੰਦਾ, ਕਿਤੇ ਕਿਤੇ ਲਈ ਫਿਰਦਾ ਹੁੰਦਾ, ਕਿਤੇ ਬਠਿੰਡੇ ਬਈ।
ਚਲੋ ਉਹ ਤਾਂ ਯਾਰ ਮੈਂ ਮੰਨਦਾ ਯਾਰ ਬਈ ਯਾਰ, ਚੱਲ ਉਹ ਇਹੋ ਜਿਹੇ ਇਲਜ਼ਾਮ ਤੇ ਲਾਈ ਜਾਂਦਾ ਉਹਦੇ ਤੇ ਹਨਾ, ਵੀ ਤੈਨੂੰ ਕਿਵੇਂ ਪਤਾ ਲੱਗਿਆ ਵੀ ਬਈ ਯਾਰ ਉਹ ਵੀ ਉਹ ਕੁੜੀ ਨਾਲ, ਉਹ ਬੁੜੀ ਨਾਲ ਗੱਲਾਂ ਕਰਦਾ?
ਬਈ ਮੈਂ ਦੋ ਤਿੰਨ ਵਾਰੀ ਫੋਨ ਵੀ ਚੱਕਿਆ ਉਹਦਾ, ਕਹਿੰਦਾ ਉਹ ਕਹਿ ਦਿੰਦੀ ਆ, ਮੈਂ ਉਹ ਬੋਲਦੀ ਆ, ਕੁਲਦੀਪ ਬੋਲਦੀ ਐ, ਨਾਂ ਨੂੰ ਆਉਂਦਾ ਬਈ ਉਹਦਾ, ਐਂ ਬੋਲਦੀ ਐ, ਨਹੀਂ ਪਤਾ ਪਿੰਡੋਂ ਉਹਦੇ ਕਿੱਥੋਂ ਆ ਬਈ ਉਹ ਬੁੜੀ।
ਹੂੰ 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 ਹੂੰ
ਪਤਾ ਲੱਗ ਗਿਆ ਮੈਨੂੰ ਬਈ, ਫੇਰ ਵੀ ਉਹਨਾਂ ਦੇ ਘਰੇ ਭੇਜੂਗਾ ਮੇਰੀ ਮਾਂ ਨੂੰ ਵੀ, ਨਾਲੇ ਮੇਰੇ ਨਾਨਕੇ ਜਾਣਗੇ ਬਈ।
ਹੂੰ। ਗੱਲ ਸਾਰੀ ਮਸਲਾ ਇਹ ਆ ਵੀ ਇਹਦਾ ਪਿਓ ਆ ਜਿਹੜਾ, ਉਹ ਇਹਦੀ ਮਾਂ ਨੂੰ ਪਿਆਰ ਨਹੀਂ ਕਰਦਾ, ਉਹ ਕਿਸੇ ਹੋਰ ਜਨਾਨੀ ਨਾਲ ਗੱਲਾਂ ਕਰਦਾ, ਉਹਦੇ ਨਾਲ ਲੁਕ ਲੁੱਕ ਕੇ ਫੋਨ ਤੇ ਗੱਲਾਂ ਕਰਦਾ। ਤੇ ਅੱਛਾ ਬਈ, ਗੁੱਸਾ ਕਿਉਂ ਆਇਆ ਇੰਨਾ, ਗੁੱਸਾ ਕਾਹਤੋਂ ਆ?
ਗੁੱਸਾ ਬਈ ਯਾਰ ਸਾਨੂੰ ਤਾਂ ਘਰੇ ਰੋਟੀ ਨਹੀਂ ਮਿਲਦੀ, ਉਹਨੂੰ ਭੈਣ ਦੀ ਫੁੱਦੀ ਲੀੜੇ ਸਮਾ ਕੇ ਦਿੰਦਾ, ਉਹ ਪੀਜੇ ਖਵਾਉਂਦਾ, ਕਿਤੇ ਕੁਛ ਖਵਾਉਂਦਾ, ਚੰਗੇ ਕਲੱਬਾਂ 'ਚ ਲੈ ਕੇ ਜਾਂਦਾ ਉਹਨੂੰ, ਤੇ ਅਸੀਂ ਘਰੇ ਰੋਟੀ ਨੂੰ ਤਰਸਦੇ ਆਂ ਬਈ ਯਾਰ।
ਹੂੰ ਹੂੰ। ਰੋਟੀ ਨੂੰ ਤਾਂ ਕਿੰਨੇ ਪਰਿਵਾਰ ਚ ਕੌਣ ਕੌਣ ਆ ਤੁਹਾਡੇ?
ਪਰਿਵਾਰ 'ਚ ਵੀ ਦੋ ਭਰਾ ਸੀ, ਦੋ ਭੈਣਾਂ ਤੇ ਇੱਕ ਮੰਮੀ ਆ।
ਹੂੰ ਹੂੰ। ਅੱਛਾ, ਉਹ ਭੈਣਾਂ ਬਾਰੇ ਵੀ ਨਹੀਂ ਸੋਚਦਾ ਪਿਆ?
ਕੁਛ ਨਹੀਂ ਸੋਚਦਾ ਬਈ ਯਾਰ, ਉਹ ਜਮਾਂ ਨੰਗ ਕਰ ਗਿਆ ਸਾਨੂੰ।
ਹੂੰ ਹੂੰ।
ਉਹ ਬਿਮਾਰ ਸੀ ਉਦੋਂ ਪੈਸੇ ਲਵਾ ਗਿਆ, ਫੀਸਾਂ ਵੀ ਬਈ ਯਾਰ ਅਸੀਂ ਆਪ ਭਰਦੇ ਹਾਂ, ਕੀ ਕਰ ਯਾਰ, ਵਿਆਹ ਕੁੜੀਆਂ ਦੇ ਹਜੇ ਕਰਨ ਵਾਲੇ ਪਏ, ਦੋਵਾਂ ਦੇ ਦੋਵਾਂ ਦੇ ਕਰਤੇ, ਕਰਾਂਗੇ ਕੀ ਬਈ ਅਸੀਂ ਵੇਖ ਲਾ ਯਾਰ। ਲੋਕ ਕਹਿ ਦਿੰਦੇ ਤੁਸੀਂ ਮੰਗਾ ਕਹੂਗਾ, ਭਾਵੇਂ ਐਡਾ ਪਰਿਵਾਰ ਆ, ਮੰਗ ਕੇ ਖਾਂਦੇ ਲੈ।
ਕਿੰਨੀ ਉਮਰ ਹੈ ਤੇਰੇ ਡੈਡੀ ਦੀ?
ਮੇਰੀ ਡੈਡੀ ਦੀ ਉਮਰ 40 ਸਾਲ ਦੀ ਬਈ।
40 ਸਾਲ ਦਾ ਪਿਓ ਆ ਜਿਹਨੂੰ ਹੁਣ ਜਵਾਨੀ ਚੜੀ ਹੈ 40 ਸਾਲ ਦੀ ਉਮਰ ਦੇ ਵਿੱਚ ਆ ਕੇ। ਇਹਦੇ ਪਿਓ ਨੂੰ ਸ਼ਰਮ ਆਉਣੀ ਚਾਹੀਦੀ ਆ ਜਿਹੜਾ ਉਹ ਕਿਸੇ ਹੋਰ ਜਨਾਨੀ ਨਾਲ ਗੱਲਾਂ ਕਰਦਾ। ਚੱਲ ਯਾਰ ਲੱਖ ਕਰਦਾ, ਹਰੇਕ ਕਰਦਾ, ਹਰ ਇੱਕ ਬੰਦਾ ਚੱਲ ਗੱਲ ਕਰਦਾ, 90% ਬੰਦੇ ਗੱਲ ਕਰਦੇ ਆ ਬਾਹਰ, ਠੀਕ ਹੈ, ਪਰ ਉਹਦੇ ਵਿੱਚ ਕਈ ਰੀਜਨ ਹੁੰਦੇ ਆ। ਉਹਦੇ ਪਰਿਵਾਰ ਨੂੰ ਤਾਂ ਯਾਰ ਇੱਜ਼ਤ ਦਿਓ, ਆਪਦੇ ਪਰਿਵਾਰ ਨੂੰ ਤਾਂ ਅੱਗੇ ਰੱਖੋ। ਹੁਣ ਦੋ ਮੁੰਡੇ ਆ ਇਹ, ਦੋ ਕੁੜੀਆਂ, ਤੇ ਉਹਨਾਂ ਨੂੰ ਇਹ ਪੜ੍ਹਾਉਣ ਦੇ ਬਾਵਜੂਦ ਪੜ੍ਹਾਉਣ ਦੇ ਬਾਵਜੂਦ, ਰੋਟੀ ਖਵਾਉਣ ਦੇ ਬਾਵਜੂਦ, ਉਹਨਾਂ ਦਾ ਵਿਆਹ ਵੀ ਕਰਨਾ, ਸਾਰਾ ਕੁਝ ਕਰਨਾ, ਪਰ ਉਸ ਬੰਦੇ ਨੂੰ ਦਿਮਾਗ ਤੇ ਉਹਦੇ ਕੁਝ ਟੂਣਾ ਟਾਣਾ ਤਾਂ ਨਹੀਂ ਕਰਤਾ?
ਨਾ ਨਾ ਬਈ ਯਾਰ, ਬੇਸ਼ਰਮੀ ਤਾਂ ਸਾਨੂੰ ਆਉਂਦੀ ਆ, ਉਹਨੂੰ ਕਿੱਥੇ ਆਉਂਦੀ ਆ ਬਈ।
ਬੇਸ਼ਰਮੀ ਕਿਵੇਂ ਬਈ?
ਬਈ ਲੋਕ ਮਿਹਣੇ ਮਾਰਦੇ ਯਾਰ, ਤੇਰਾ ਪਿਓ ਉੱਥੇ ਕੁੜੀ ਲਈ ਫਿਰਦਾ ਹੁੰਦਾ, ਐ ਆਂਟੀ ਲਈ ਫਿਰਦਾ ਹੁੰਦਾ, ਐਂ ਕਹਿੰਦੇ ਆ ਬਈ ਲੋਕ ਸਾਨੂੰ। ਕਰਜੇ ਕੀ, ਸਾਡਾ ਤਾਂ ਐਂ ਜੀ ਕਰਦਾ ਥਾਂ ਵੇਚ ਕੇ ਕਿਸੇ ਹੋਰ ਥਾਂ ਰਹਿਣ ਲੱਗ।
ਜਿਹਦੇ ਨਾਲ ਉਹਦੀ ਗੱਲ ਆ, ਉਹ ਵਿਆਹੀ ਹੋਈ ਆ?
ਹਾਂ, ਪਤਾ ਨਹੀਂ ਬਈ ਵਿਆਹੀ ਇਹਦੇ ਕੀ ਕਰਾਇਆ ਉਹਦਾ ਚੱਕਰ ਦਾ, ਵਿਆਹੀ ਵੀ ਯਾਰ ਬਈ ਪਤਾ ਨਹੀਂ ਕੀ, ਚੇਲਿਆਂ ਚੂਲਿਆਂ ਕੋਲ ਡੇਲੀ ਜਾਂਦੇ ਆ ਬਈ ਉਹ।
ਚੇਲਿਆਂ ਕੋਲ ਜਾਂਦੀ?
ਆ ਚੇਲਿਆਂ ਕੋਲ ਤਾਂ ਬਈ ਜਾਂਦੀ ਰਹਿੰਦੀ ਯਾਰ ਉਹ।
ਆਏ ਵੀਰਵਾਰ ਹੈ?
ਹਾਂ ਬਈ ਜਾਂਦੀ ਹੈ ਚੌਂਕੇ 'ਚ।
ਦੇਖੋ ਦੋਸਤੋ, ਜਿਹੜੀ ਉਹਦੇ ਨਾਲ ਜਿਹਦੀ ਗੱਲਬਾਤ ਆ, ਅੱਛਾ ਉਹਦਾ ਵਿਆਹ ਹੋਇਆ ਹੋਇਆ ਬਈ?
ਨਾ, ਹਾਂ ਬਈ ਨਵਾਂ ਨਵਾਂ ਵਿਆਹ ਹੀ ਹੋਇਆ ਉਹਦਾ। ਲੈ ਕੀ ਕੀੜਾ ਉਹਦੇ ਹੋਇਆ ਬਈ ਉਹ ਜਨਾਨੀ ਦੇ।
ਤਲਾਕ ਤਲੂਕ ਜਾਂ ਕੋਈ ਗੱਲਬਾਤ ਹੋਈ ਹੈ ਕਿ ਇਦਾਂ ਕੁਛ ਨਹੀਂ ਹੈਗਾ?
ਹਜੇ ਬਈ ਮੈਨੂੰ ਪਤਾ ਲੱਗਦਾ ਹੋ ਜਾਊਗਾ ਤਲਾਕ, ਨਾਲੇ ਗਾਂਹ ਵਾਲੇ ਨੂੰ ਵਿਚਾਰੇ ਨੂੰ ਮਾਰੂਗੀ ਭੁੱਖਾ। ਯਾਰ ਜਨਾਨੀ ਦਾ ਯਾਰ ਬਈ ਸੜੀ ਵੀ ਉਹ ਬੁੜੀ ਯਾਰ, ਮੈਂ ਤੈਨੂੰ ਦੱਸਤਾ ਬਈ। ਕਰਾ ਅਨਾਗਲੇ ਦਾ ਤੇ ਘਰ ਵਾਲਾ ਤਾਂ ਵਿਚਾਰਾ ਗੁੰਗਾ ਹੀ ਆ, ਕਿਤੇ ਤਾਂ ਬੋਲਦੇ ਨਹੀਂ, ਪਤਾ ਨਹੀਂ ਕੀ ਕਰਾਇਆ ਉੱਤੇ ਤਾਰ।
ਉਹਦੇ ਤੇ ਉੱਤੇ ਕਰਾਇਆ ਹੋਇਆ?
ਸਰੇਆਮ ਹੀ ਘਰੇ ਜਾ ਵੜਦਾ ਮੇਰਾ ਡੈਡੀ ਉਹਨਾਂ ਦੇ ਬਈ।
ਸ਼ਰੇਆਮ ਤੇਰਾ ਡੈਡੀ ਉਹਨਾਂ ਦੇ ਘਰੇ ਜਾ ਵੜਦਾ ਹੈ?
ਜਮਾਂ ਸਰੇਆਮ ਨਾਲ ਪਿਆ ਹੁੰਦਾ ਉਹਦੇ ਬਈ, ਤੈਨੂੰ ਸੱਚੀ ਗੱਲ
ਕਿਆ ਬਾਤ ਆ ਦੋਸਤੋ, ਪਿਓ ਤੇ ਇਲਜ਼ਾਮ ਇਹੋ ਜਿਹੇ ਲਾਉਣੇ ਬਹੁਤ ਹੀ ਸਖਤ ਆ ਯਾਰ, ਬਹੁਤ ਮੈਂ ਕਹਿੰਦਾ ਯਾਰ ਦਿਮਾਗ ਤੇ ਨਾ ਲੋਡ ਲੈਣ ਵਾਲਾ ਕੰਮ ਆ। ਇਸ ਮੁੰਡੇ ਤੇ ਜੇ ਇਹੋ ਜਿਹਾ ਦਿਮਾਗ ਤੇ ਅਸਰ ਪਿਆ, ਇਹਨੂੰ ਗੁੱਸਾ ਚੜਿਆ ਆਪਦੇ ਪਿਓ ਤੇ, ਕਿਉਂ ਚੜਿਆ? ਵੀ ਇਹੀ ਰੀਜ਼ਨ ਆ ਵੀ ਉਹ ਇਹਨਾਂ ਨੂੰ ਸਮਝਦਾ ਨਹੀਂ ਪਿਆ, ਇਹਦੀ ਮਾਂ ਨੂੰ ਨਹੀਂ ਸਮਝਦਾ ਪਿਆ, ਆਪਦੇ ਜਵਾਕਾਂ ਨੂੰ ਨਹੀਂ ਸਮਝਦਾ ਪਿਆ। ਬਈ ਤੈਨੂੰ ਗੁੱਸਾ ਬਹੁਤ ਜ਼ਿਆਦੇ ਆ ਆਪਦੀ ਮਾਂ ਤੇ।
ਗੁੱਸਾ ਬਈ ਹੈਗਾ ਹੀ ਯਾਰ ਗੁੱਸਾ, ਹੁਣ ਕਰਜੇ ਕੀ ਬਈ, ਮੈਂ ਰਿਕਾਰਡਿੰਗਾਂ ਸੁਣੀਆਂ ਸਾਰੀਆਂ ਉਹਦੇ ਨਾਲ, ਬਾਹਲਾ ਕੁਛ ਬੋਲਦੀ ਆ ਬਈ, ਮੈਨੂੰ ਆਹ ਚੀਜ਼ ਚਾਹੀਦੀ ਆ, ਮੈਨੂੰ ਆਹ ਚੀਜ਼ ਚਾਹੀਦੀ ਆ, ਜਵਾਕਾਂ ਵਾਸਤੇ ਡਾਈਪਰ ਲਿਆ ਦੇ ਲੈ, ਕੀ ਚੀਜ਼ ਆ, ਜਵਾਕ ਉਹਦੇ ਤੋਂ ਆਪਦੇ ਘਰ ਵਾਲੇ ਨੂੰ ਕਹਿ ਖਾ, ਇਹਨੂੰ ਕਿਉਂ ਕਹਿੰਦੀ ਆ ਤੂੰ?
ਅੱਛਾ, ਤੇਰਾ ਪਿਓ ਫਿਰ ਹੁਣ ਉਹਦੇ ਘਰੇ ਹੀ ਜੁੜਿਆ ਹੋਇਆ ਹੈ?
ਸਾਰਾ ਕੁਛ ਬਈ ਉਹ ਲਿਆ ਕੇ ਦਿੰਦਾ ਦੁਕਾਨ ਤੋਂ, ਸਾਰਾ ਕੁਛ ਕਿਹੜਾ ਬੁੜੀਆਂ ਦਾ ਸਮਾਨ ਹੁੰਦਾ, ਗੰਦਾ ਸਮਾਨ, ਸਾਰਾ ਲਿਆ ਕੇ ਦਿੰਦਾ ਮੇਰਾ ਡੈਡੀ ਬਈ।
ਤੇਰੀ ਮੰਮੀ ਨੂੰ ਨਹੀਂ ਸਮਝਦਾ?
ਕੁਛ ਨਹੀਂ ਸਮਝਦਾ ਮੇਰੀ ਮੰਮੀ ਨੂੰ ਤਾਂ ਬਈ। ਹੁਣ ਮਿਸਤਰੀ ਨਾਲ ਜਾਂਦੀ ਆ, ਹਜਾਈ ਨਹੀਂ ਹੋਣੀ।
ਮਿਸਤਰੀ ਨਾਲ ਮਤਲਬ ਕਿਵੇਂ?
ਦਿਹਾੜੀ ਕਰਦੀ ਆ ਵਿਚਾਰੀ।
ਅੱਛਾ, ਦਿਹਾੜੀ ਕਰਦੀ ਹੈ। ਕਿੰਨੇ ਰੁਪਏ ਮਿਲਦੇ ਆ ਉਹਨੂੰ?
350 ਦਿੰਦੇ ਆ।
ਤੂੰ ਕੀ ਕਰਦਾ?
ਮੈਂ ਤਾਂ ਆਪ ਦਿਹਾੜੀ ਜਾਂਦਾ ਹੁੰਦਾ ਬਈ।
ਦੇਖੋ ਯਾਰ ਦੋਸਤੋ, ਪਿਓ ਨੂੰ ਆਸ਼ਕੀ ਸੁੱਝੀ ਹੋਈ ਹੈ ਤੇ ਮੁੰਡੇ ਦਿਹਾੜੀ ਕਰ ਰਹੇ ਆ ਤੇ ਮਾਂ ਵੀ ਮਿਸਤਰੀ ਨਾਲ ਦਿਹਾੜੀ ਜਾਂਦੀ ਹੈ 300 ਰੁਪਏ ਪਿੱਛੇ। ਤੇ ਕੁੜੀਆਂ ਕੀ ਕਰਦੀਆਂ ਬਈ?
ਕੁੜੀਆਂ ਬਈ ਜ਼ਮੀਂਦਾਰਾਂ ਦੇ ਘਰਾਂ 'ਚ ਲੱਗੀਆਂ ਵੀ ਯਾਰ ਵਿਚਾਰੀਆਂ।
ਪੋਚੇ ਪੱਚੇ ਲਾਉਂਦੀਆਂ?
ਹਾਂ ਬਈ, ਉਹਨਾਂ ਨੇ ਰੱਖੀਆਂ ਹੋਈਆਂ ਵੀ ਯਾਰ।
ਕਿਆ ਬਾਤ ਆ ਯਾਰ, ਕਿੰਨੀ ਭੈੜੀ, ਮੈਂ ਕਹਿੰਦਾ ਯਾਰ ਬਹੁਤ ਗਲਤ ਗੱਲ ਆ ਇਹਦੇ ਪਿਓ ਦੀ ਯਾਰ। ਜਿਹੜਾ ਇਹਦਾ ਪਿਓ ਆ ਉਹਨੂੰ ਹੁਣ ਆਸ਼ਕੀ ਸੁੱਝੀ ਹੋਈ ਆ, ਜਵਾਕ ਜ਼ਿਮੀਂਦਾਰਾਂ ਦੇ ਘਰਾਂ ਦੇ ਵਿੱਚ ਜਾ ਕੇ ਕੰਮ ਕਰਦੇ ਆ, ਇਹ ਵੀ ਦਿਹਾੜੀ ਕਰਦਾ, ਇਹਦੀ ਮਾਂ ਵੀ ਦਿਹਾੜੀ ਕਰਦੀ ਆ। ਅੱਛਾ ਬਾਈ, ਲੋਕ ਤੁਹਾਨੂੰ ਮਿਹਣੇ ਮਾਰਦੇ ਆ, ਤੁਹਾਨੂੰ ਐ ਨਹੀਂ ਲੱਗਦਾ ਯਾਰ ਵੀ ਪਿਓ ਹੀ ਨਾ ਹੀ ਹੁੰਦਾ ਜੇ?
ਹਾਂ, ਇਹਦਾ ਮਰਿਆ ਹੀ ਚੰਗਾ ਸੀ ਬਈ ਫਿਰ। ਮਰਿਆ ਹੀ ਲੋੜ ਸੀ ਫਿਰ, ਕਦੇ ਇਹੋ ਜਿਹੇ ਕੰਮ ਕਰਨੇ ਸੀ। ਸਾਰੇ ਪਿੰਡ 'ਚ ਸਾਡੀ ਵੀ ਉਹਨੇ ਪੱਟੀ ਮੇਸ ਕਰਤੀ ਯਾਰ। ਕੱਲ੍ਹ ਨੂੰ ਯਾਰ ਵਿਆਹ ਨਾਗ ਲੈਂਦੇ ਆ, ਹੁਣ ਕੱਲ੍ਹ ਨੂੰ ਕੁੜੀਆਂ ਦਾ ਵਿਆਹ ਕਰਨਾ ਯਾਰ, ਅਗਲਾ ਕਹੂਗਾ ਪ੍ਰਾਹੁਣੇ ਤੇ ਵੀ ਅਸਰ ਪਊਗਾ, ਭੈਣ ਚੋ ਚਗਲ ਲਾਣਾ ਇਹਨਾਂ ਦਾ। ਐਂ ਕਹਿੰਦਾ ਵੀ ਗਾਂਹ।
ਤੁਹਾਡੇ ਰਿਸ਼ਤੇ ਵੀ ਨਹੀਂ ਹੋਣੇ ਮਤਲਬ?
ਰਿਸ਼ਤੇ ਦਾ ਮੈਨੂੰ ਤਾਂ ਲੱਗਦਾ ਨਹੀਂ ਵੀ ਸੜੇ ਹੀ ਰਹਿਣਾ ਪਊਗਾ ਯਾਰ। ਰਿਸ਼ਤਾ ਸਾਨੂੰ ਕੌਣ ਦੇ ਦੂ ਕੁੜੀ ਬਈ? ਉਹ ਹੁਣ ਵੇਖ ਲਾ, ਉਹਨੇ ਨਵਾਂ ਘਰ ਪਾਇਆ ਰੋਡ ਤੇ, ਮਤਲਬ ਕਿ ਜ਼ਿਮੀਂਦਾਰ ਦੀ।
ਤੇਰੇ ਪਿਓ ਨੇ ਪੈਸੇ ਲਾਏ ਆ?
ਲਿਮਟ ਕੀ ਯਾਰ ਬਈ, ਉਹ ਕਿਸ਼ਤਾਂ ਕੁਸ਼ਤਾਂ ਚੱਕ ਕੇ ਕੋਠੀ ਪਾਤੀ ਚੰਗੀ, ਮਤਲਬ ਉੱਡੀ ਕਿਸੇ ਚੰਗੇ ਚੰਗੇ ਜ਼ਿਮੀਂਦਾਰ ਦੀ ਨਹੀਂ ਹੋਣੀ।
ਜਿੱਡੀ ਉਹਦੀ ਕੋਠੀ ਪਾ
ਹਾਂ, ਉੱਡੀ ਕੋਠੀ ਪਾ ਕੇ ਦਿੱਤੀ ਉਹਨੂੰ। ਤੇ ਇੰਨੇ ਕਮਰੇ ਵਿੱਚ ਰਹਿਣਾ, ਇੱਕ ਕਮਰੇ 'ਚ ਮਹਿਲ ਹੀ ਪਤਾ ਬਈ ਇੱਕ ਹਿਸਾਬ ਦਾ ਉਹਨੇ ਯਾਰ।
ਅੱਛਾ, ਹੁਣ ਉਹਦੇ ਕੋਲ ਜਾ ਕੇ ਉਹ ਨਿਆਰੇ ਲੈਂਦਾ ਹੈ?
ਨਜ਼ਾਰੇ ਲੈਂਦਾ ਬਈ ਉਹ।
ਤੁਹਾਡੇ ਘਰ ਦੇ ਵਿੱਚ ਕਿੰਨੇ ਪਰਿਵਾਰ, ਕਿੰਨੇ ਘਰ ਆ ਤੁਹਾਡੇ, ਕਮਰੇ ਕਿੰਨੇ?
ਸਾਡੇ ਵੀ ਦੋ ਕਮਰੇ ਆ।
ਉਹ ਵੀ ਚੋਂਦੇ ਆ ਕਹਿੰਦੇ?
ਉਹ ਵੀ ਚੋਂਦੇ ਆ ਵੀ, ਇੱਕ ਬੈੱਡ ਯਾਰ ਸਾਡੇ ਇੱਕ ਬੈੱਡ ਆ ਤੇ ਦੋ ਮੰਜੇ ਆ।
ਉਹ ਵੀ ਇੱਟਾਂ ਨਾਲ।
ਉਹ ਸਾਰੇ ਉਹ ਟੁੱਟੇ ਹੋਏ ਆ ਵਿੱਚ ਬੈੱਡ ਬੁੱਡ ਯਾਰ, ਮੰਜੇ ਟੁੱਟੇ ਹੋਏ ਆ, ਮੀਂਹ ਆਉਂਦਾ ਚੋਣ ਲੱਗ ਜਾਂਦਾ। ਇੱਕ ਵਾਰੀ ਮੀਂਹ ਹੈਗਾ ਉੱਤੇ ਤਰਪਾਲਾਂ ਲੈ ਕੇ ਪਏ ਸੀ ਬਈ। ਵੇਖ ਲਾ ਇੰਨੇ ਮਾੜੇ ਹਾਲਾਤ ਆ ਸਾਡੇ ਯਾਰ।
ਤੇ ਪਿਓ ਤੁਹਾਡਾ ਆਸ਼ਕੀ ਕਰਦਾ ਫਿਰਦਾ?
ਪਿਓ ਵੀ ਸਾਡਾ ਨਜ਼ਾਰੇ ਲੈਂਦਾ, ਕਲੱਬਾਂ 'ਚ ਘੁੰਮਦਾ ਲੈ ਕੇ ਉਹਨੂੰ ਬਈ ਜਨਾਨੀ ਨੂੰ ਚੰਗੇ।
ਜ਼ਮੀਨ ਜਮੂਨ ਹੈਗੀ ਆ ਕੋਈ ਮਾੜੀ ਮੋਟੀ?
ਜ਼ਮੀਨ ਵੀ ਸਾਡੇ ਕੋਲ ਤਾਂ ਕੁਛ ਨਹੀਂ, ਉਹ ਵੀ ਵੇਚ ਕੇ ਉਹਦੇ ਨਾਂ ਕਰਾਤੀ ਉਹਨੇ। ਸਾਡੇ ਕੋਲ ਤਾਂ ਕੁਛ ਨਹੀਂ ਭਰਾਵਾ।
ਹੁਣ ਉਹ ਕੀ ਕਹਿੰਦਾ ਵੀ, ਉਹ ਕਹਿੰਦਾ ਵੀ ਮੈਂ ਘਰੇ ਨਹੀਂ ਆਉਣਾ, ਤੁਸੀਂ ਉਹਨੂੰ ਕਦੇ ਮਿਲਿਆ ਤੂੰ? ਹਾਂ।
ਮਿਲਿਆ ਸੀ ਬਈ ਯਾਰ, ਉਹ ਕਹਿੰਦਾ ਮੈਂ ਤਾਂ ਹੁਣ ਉਹ ਕਹਿੰਦਾ, ਮੈਂ ਕਿਹਾ ਆ ਜਾ ਜਿਹੜੀ ਘਰੇ ਰਹਿ ਪਿਆ ਕਰ, ਕਹਿੰਦਾ ਹੁਣ ਤਾਂ ਤੁਹਾਡੀ ਮੰਮੀ ਉਹ ਆ, ਉਹਦਾ ਐਂ ਕਹਿੰਦਾ ਬਈ।
ਕੀ ਕਿਹਾ ਸੀ ਉਹਨੂੰ ਤੂੰ? ਤੇ ਇਹ ਤੇਰੀ ਜਿਹੜੀ ਮੰਮੀ ਆ ਉਹ ਰੋਂਦੀ ਨਹੀਂ?
ਰੋਂਦੀ ਆ ਬਈ, ਉਹ ਕਰੇ ਕੀ ਵਿਚਾਰੀ ਯਾਰ, ਉਹ ਯਾਰ ਦੁਖੀ ਆ।
ਕੀ ਕਹਿੰਦੀ ਉਹ?
ਉਹਦਾ ਵਿਚਾਰੀ ਘਰੇ ਉਹ ਰੋਟੀ ਵੀ ਨਹੀਂ ਖਾਂਦੀ, ਕਿਤੇ ਕਿਤੇ ਪੈ ਜਾਂਦੀ ਆ, ਤੜਕੇ ਸਿੱਧੇ ਹੀ ਟੱਪ ਜਾਂਦੀ ਉਹ, ਚਾਹ ਵੀ ਨਹੀਂ ਪੀਂਦੀ ਉਹ।
ਉਹ ਆਪਦੇ ਕਰਮਾਂ ਨੂੰ ਰੋਂਦੀ ਹੈ।
ਹਾਂ ਬਈ, ਉਹਦਾ ਕਹਿੰਦੇ ਮੈਂ ਅੱਜ ਮਰ ਜਾਂ ਕੱਲ ਨੂੰ ਮਰ ਜਾਂ ਕਹਿੰਦੇ ਤਾਂ।
ਦੇਖੋ ਯਾਰ ਦੋਸਤੋ, ਜਿਹੜਾ ਇਹਦਾ ਘਰ ਆ ਨਾ, ਇਹ ਘਰ ਇਹਦਾ ਚੌਂਦਾ, ਜਦੋਂ ਮੀਂਹ ਪੈਂਦਾ ਤਰਪਾਲਾਂ ਪਾ ਪਾ ਕੇ ਮੀਂਹ ਨੂੰ ਰੋਕਦੇ ਆ। ਬੈੱਡ ਜਿਹੜੇ ਟੁੱਟੇ ਹੋਏ ਆ ਤੇ ਉਹ ਜਿਹੜੇ ਉਹ ਥੱਲੇ ਪਾਵੇ ਹੁੰਦੇ ਆ, ਉਹ ਇੱਟਾਂ ਲਾ ਕੇ ਪਾਵੇ ਜੋ ਬਣਾਏ ਹੋਏ ਆ ਬੈੱਡਾਂ ਦੇ। ਘਰ ਦੇ ਹਾਲਾਤ ਮੈਂ ਵੇਖ ਕੇ ਆਇਆ, ਬਹੁਤ ਬੁਰੇ ਹਾਲਾਤ ਆ। ਤੇ ਪਿਓ ਆਸ਼ਕੀ ਕਰਦਾ ਫਿਰਦਾ, ਉਹਨੂੰ ਕੋਠੀਆਂ ਮਹਿਲ ਪਾ ਤੇ ਆਪ ਦੇ ਪੱਲਿਓਂ ਕਿਸ਼ਤਾਂ ਭਰਦਾ ਫਿਰਦਾ। 40 ਸਾਲ ਦੀ ਉਮਰ ਦੇ ਵਿੱਚ ਆਸ਼ਕੀ ਕਰਦਾ ਫਿਰਦਾ ਯਾਰ ਉਹ। ਪਿੰਡਾਂ ਦੇ ਵਿੱਚ ਲੋਕ ਉਹਨਾਂ ਨੂੰ ਕੀ ਕਹਿੰਦੇ ਆ? ਚੰਗੀ ਗੱਲ ਨਹੀਂ ਕਹਿੰਦੇ ਉਹਨਾਂ ਨੂੰ, ਮਾੜੀ ਚੀਜ਼ ਹੀ ਕਹਿਣਗੇ। ਇਹਦੀ ਮਾਂ ਵੱਲ ਵੀ ਲੋਕ ਯਾਰ, ਤੇਰੀ ਮਾਂ ਵੱਲ ਵੀ ਵੇਖਦੇ ਹੋਣਗੇ ਫਿਰ ਲੋਕ।
ਬਈ ਯਾਰ ਵੇਂਦੇ ਹੀ ਹੋਣਗੇ, ਕਦੋਂ ਨਹੀਂ ਕਿਸੇ ਦੀ ਧੀ ਭੈਣ ਛੱਡਦਾ ਅਗਲਾ ਕਹੂ ਇਹਨੂੰ ਵੀ ਪਾਪਾ ਵੀ ਇਹਨੂੰ ਵੀ ਸੈੱਟ ਕਰ ਲੈਣਾ ਬਈ। ਲੋਕ ਯਾਰ ਬਾਹਲਾ ਕੁਛ ਸੋਚਦੇ ਆ ਬਈ ਯਾਰ ਐਵੇਂ ਹਾਂ ਬਈ ਯਾਰ ਝਾਕਦੇ ਯਾਰ, ਮੰਡੀਰ ਤੈਨੂੰ ਪਤਾ ਹੀ ਅੱਜ ਕੱਲ੍ਹ ਯਾਰ ਬਈ ਯਾਰ ਨਸ਼ੇ ਪੱਤੇ ਕਰਦੀ ਯਾਰ, ਕੱਲੀ ਕੁੜੀ ਨੂੰ ਭੇਜਣਾ ਐਵੇਂ ਚਾਹੀਦਾ?
ਕੁੜੀਆਂ ਵੱਲ ਵੀ ਹੈ।
ਸਹੁੰ ਲੱਗੇ ਛੱਡ ਕੇ ਆਉਣੇ ਆ ਬਈ ਆਪ ਕੰਮ ਤੇ ਜ਼ਿਮੀਂਦਾਰਾਂ ਦੇ ਘਰੇ।
ਠੀਕ ਹੈ।
ਆਪ ਛੱਡ ਕੇ ਆਉਣੇ ਆ ਬਈ ਗਾਂਹ ਕਿਸੇ ਦੇ ਘਰੇ ਉਹਨੂੰ ਬਈ ਯਾਰ। ਅਗਲਾ ਮੰਡੀਰ ਦਾ ਕੀ ਪਤਾ ਹੁੰਦਾ ਵੀ ਨਸ਼ੇ ਕਰਦੇ, ਸਾਡੇ ਪਿੰਡ ਚਿੱਟਾ ਬਾਹਲਾ ਪੀਂਦੇ ਆ ਬਈ। ਆਪ ਫਿਰ 9-10 ਵਜੇ ਕੰਮ ਤੇ ਜਾਂਦੇ ਆ ਬਈ।
ਹੁਣ ਤੂੰ ਆਪਦੇ ਪਿਓ ਨੂੰ ਕੀ ਕਹਿਣਾ ਚਾਹੁੰਦਾ ਬਈ?
ਮੈਂ ਤਾਂ ਉਹਨੂੰ ਐਂ ਕਹਿੰਦਾ ਘਰੇ ਆ ਜੇ ਬਈ ਯਾਰ, ਬਸ ਐਵੇਂ ਮਾੜੇ ਕੰਮਾਂ ਦੇ ਮਾੜੇ ਨਤੀਜੇ ਹੁੰਦੇ ਆ ਬਈ ਯਾਰ। ਉਹ ਕਿੰਨਾ ਕੁ ਟਾਈਮ ਰੱਖੂਗੀ, ਕਿ ਮਰ ਗਈ ਫੇਰ ਉਹ ਕੀ ਕਰੇਗਾ, ਕੀ ਕਰੂਗਾ? ਵੇਖ ਲੈ ਬਈ ਤੂੰ, ਤੈਨੂੰ ਐਂ ਨੀ ਕੰਜਰ ਤੈਨੂੰ ਘਰੇ ਆ ਕੇ ਮੈਂ ਹਾਂ, ਆਪਦੇ ਆਪਦੇ ਹੁੰਦੇ।
ਵੀ ਆਪਦੇ ਆਪਦੇ ਹੁੰਦੇ ਆ।
ਕੱਲ ਨੂੰ ਕੋਈ ਗੱਲਬਾਤ ਬਣ ਗਈ ਅਸੀਂ ਖੜਾਂਗੇ।
ਤੇਰਾ ਤਾਇਆ ਵੀ ਹੈਗਾ?
ਤਾਇਆ ਵੀ ਸਾਰੇ ਚਾਚੇ ਤਾਏ।
ਕੀ ਕਹਿੰਦੇ ਆ ਉਹ?
ਉਹਦਾ ਕਹਿੰਦੇ ਚਗਲ ਆ ਉਹਦਾ ਬਈ, ਕਹਿੰਦੇ ਅਸੀਂ ਕੀ ਕਰ ਜੇ। ਉਹ ਅੱਜ ਕੱਲ ਕੋਈ
ਤੇ ਬਈ ਤੁਸੀਂ ਤੇਰੀ ਮੰਮੀ ਨੂੰ ਕਹਿ ਵੀ ਤਲਾਕ ਦੇ ਕੇ ਤੁਸੀਂ ਆਪਦਾ ਅੱਡ ਰਹਿਣ ਲੱਗ ਜਾਓ ਕਿਸੇ ਪਾਸੇ ਯਾਰ।
ਉਹ ਯਾਰ ਬਈ ਯਾਰ ਅੱਡ ਯਾਰ ਫਿਰ ਉਹੀ ਗੱਲ, ਫਿਰ ਲੋਕ ਫਿਰ ਬਾਹਲਾ ਕੋ ਕਹਿਣਗੇ, ਹੈ ਤਾਂ ਚੱਲ ਘੱਟ ਕਹਿੰਦੇ ਆ।
ਫਿਰ ਕਹਿਣਗੇ ਵੀ ਤੇਰੀ ਮੰਮੀ ਮਾੜੀ ਸੀ ਹੈਂ।
ਹਾਂ, ਫਿਰ ਐਂ ਕਹਿਣਗੇ ਬਈ ਯਾਰ। ਅੱਜ ਕੱਲ੍ਹ ਨਾ ਤਾਂ ਚਾਚੇ ਤਾਏ ਖੜਦੇ, ਕੋਈ ਨਹੀਂ ਖੜਦਾ ਬਈ, ਆਪਾਂ ਸਿੱਧੀ ਗੱਲ ਦੱਸਦੇ ਆ। ਸਕੇ ਭਰਾ ਵੀ ਨੇ ਅੱਜ ਕੱਲ੍ਹ ਬਈ, ਚਾਚੇ ਤਾਏ ਵੀ ਕਹਿ ਦਿੰਦੇ ਆ ਵੀ ਸਾਨੂੰ ਨਹੀਂ ਪਤਾ, ਉਹ ਵੀ ਗਲਤੀ ਝਾਕਦੇ ਆ, ਕਹਿ ਦਿੰਦੇ ਆ ਭੈਣ ਚ ਬਸ ਆਹੀ ਚ ਕੰਮ ਅੱਜ ਕੱਲ੍ਹ ਯਾਰ ਆਂਢੀ ਗੁਆਂਢੀ ਵੀ।
ਦੇਖੋ ਯਾਰ ਦੋਸਤੋ, ਮੁੰਡੇ ਦੇ ਨਾ ਹਾਲਾਤ ਜਿਹੜੇ ਹੈਗੇ ਆ ਬਹੁਤ ਨਾਜ਼ੁਕ ਆ। ਜਿਹੜਾ ਇਹਦਾ ਪਿਓ ਆ ਨਾ, ਪਿਓ ਮੈਂ ਕਹਿੰਦਾ ਯਾਰ ਜਮਾਂ ਗਲਤ ਕਰ ਰਿਹਾ, ਉਹ ਬਹੁਤ ਜ਼ਿਆਦਾ ਗਲਤ ਕਰ ਰਿਹਾ ਕਿ ਜਿਹੜੀ ਇਹਦੀ ਮਾਂ ਹੈਗੀ ਆ ਉਹ ਦਿਹਾੜੀ ਜਾਂਦੀ ਆ ਯਾਰ, ਉਹਨੂੰ ਵੀ ਲੋਕ ਗਲਤ ਵੇਖਦੇ ਹੋਣਗੇ। ਪਿਓ ਕੀ ਪਿਓ, ਇਹ ਤੋਂ ਚੰਗਾ ਤਾਂ ਪਿਓ ਹੀ ਨਾ ਹੁੰਦਾ ਯਾਰ ਇਹਨਾਂ ਦਾ, ਹੈ ਪਿਓ ਹੀ ਨਾ ਹੁੰਦਾ ਫਿਰ।
ਜਿਹੜਾ ਇਹਦੇ ਹਾਲਾਤ ਆ ਨਾ, ਇਹ ਸੱਚੇ ਹਾਲਾਤ ਆ, ਇਹ ਝੂਠ ਨਹੀਂ ਹੈਗੇ। ਇਹ ਅਕਸਰ ਹਰੇਕ ਨਾਲ ਹੁੰਦੇ ਆ, ਇਕੱਲੇ ਇਹਦੇ ਨਾਲ ਨਹੀਂ, ਹਰੇਕ ਨਾਲ ਹੁੰਦੇ ਆ, ਕਈਆਂ ਨਾਲ ਹੁੰਦੇ ਆ ਇਹੋ ਜਿਹੇ ਹਾਲਾਤ ਜਿਨ੍ਹਾਂ ਦੇ ਪਿਓ ਹੁੰਦੇ ਆ ਪਰ ਮਰਿਆਂ ਨਾਲੋਂ ਵੱਧ ਕੇ ਹੁੰਦੇ ਆ। ਠੀਕ ਹੈ, ਮੈਂ ਕਹਿੰਦਾ ਯਾਰ ਮਰਿਆ ਹੀ ਚੰਗਾ, ਬੰਦਾ ਮਰਿਆ ਹੀ ਚੰਗਾ। ਤੇ ਫਿਰ ਵੀ ਇਹ ਰਹਿ ਸਕਦੇ ਬਈ, ਜੇ ਪਿਓ ਨਾ ਹੁੰਦਾ ਤਾਂ ਵਧੀਆ ਸੀ, ਰਹਿ ਲੈਂਦੇ ਤੁਸੀਂ।
ਫਿਰ ਤਾਂ ਬਈ ਨਜ਼ਾਰੇ ਲੈਂਦੇ ਜ਼ਿੰਦਗੀ ਦੇ ਸੀ ਯਾਰ, ਸਾਨੂੰ ਤਾਂ ਪਤਾ ਹੀ ਨਹੀਂ ਯਾਰ ਆਹ ਕੰਮ ਕਰੂਗਾ ਉਹ ਬਈ ਯਾਰ। ਕੰਮ ਯਾਰ ਉਹਨੇ ਬਹੁਤ ਮਾੜਾ ਕੀਤਾ ਬਈ ਯਾਰ, ਸਾਰਾ ਘਰ ਖਵਾਤਾ ਬਈ, ਪਸ਼ੂ ਤੜਕੇ ਉੱਠ ਖੜਦਾ, ਫੀਸਾਂ ਯਾਰ ਉਹਨਾਂ ਦੇ ਜਵਾਕਾਂ ਦੀਆਂ, ਸਾਡੀ ਤਾਂ ਇੱਕ ਫੀਸ ਵੀ ਨਹੀਂ ਭਰੀ ਉਹਨੇ ਯਾਰ ਹਜੇ ਤਾਈਂ ਜਮਾਂ ਨੀ।
ਸਾਰਾ ਘਰ ਖਵਾਤਾ ਹੈ, ਫੀਸਾਂ ਵੀ ਨਹੀਂ ਭਰੀਆਂ ਜ਼ਿੰਦਗੀ 'ਚ, ਇੱਕ ਫੀਸ ਨਹੀਂ ਭਰੀ।
ਤੇ ਉਹਨਾਂ ਨੂੰ 10 ਮੱਝਾਂ ਲੈਤੀਆਂ ਹੁਣੀ ਬਈ, ਪਤਾ ਨਹੀਂ ਕਿੱਥੋਂ ਲਿਆਉਂਦਾ ਪੈਸੇ ਪੂਸੇ ਬਈ ਯਾਰ।
ਹੂੰ ਹੂੰ
ਪਤਾ ਨਹੀਂ ਕੀ ਕੰਮ ਕੋਈ ਚੰਗਾ, ਪਤਾ ਨਹੀਂ ਕੋਈ ਬਲੈਕ ਕਰਦਾ, ਐ ਨਹੀਂ ਪਤਾ ਕੀ ਕਰਦਾ ਬਈ ਯਾਰ। ਉਹਨੇ ਨਾ ਜਮਾਂ ਕੋਠੀਆਂ ਐਡੀ ਚੰਗੀ ਕੋਠੀ ਪਾ ਕੇ ਦਿੱਤੀ ਆ ਪਿੰਡ 'ਚ, 7-8 ਕਿੱਲੇ 'ਚ ਕੋਠੀ ਪਾ ਕੇ ਦਿੱਤੀ ਆ ਬਈ ਯਾਰ।
ਹੂੰ ਦੇਖੋ ਯਾਰ ਦੋਸਤੋ, ਵੇਖੋ ਯਾਰ ਵੀ ਕੁਛ ਮਰਜ਼ੀ ਕਰਦਾ ਯਾਰ ਪਿਓ ਨਾ, ਜਿਹੜਾ ਪਿਓ ਹੁੰਦਾ, ਪਿਓ ਦਾ ਸਾਇਆ ਬਹੁਤ ਵੱਡਾ ਹੁੰਦਾ। ਇਸ ਦਾ ਜਿਹੜਾ ਪਿਓ ਸੀਗਾ ਉਹ ਇਹੋ ਜਿਹੇ ਕੰਮ ਕਰ ਰਿਹਾ, ਪਰ ਇਹ ਬੰਦਾ ਇਹ ਦੱਸ ਨਹੀਂ ਰਿਹਾ ਵੀ ਹਜੇ ਹੋਰ ਵੀ ਗੱਲਾਂ ਬਹੁਤ ਹੋਣਗੀਆਂ, ਹਜੇ ਹੋਰ ਵੀ ਗੱਲਾਂ ਬਹੁਤ ਹੋਣਗੀਆਂ ਵੀ ਕੀ ਕੀ ਚੱਕਰ ਹੋਊਗਾ।
ਬਈ ਯਾਰ ਮੇਰੀ ਗੱਲ ਸੁਣ ਲੈ, ਕਦੋਂ ਦੀ ਮੇਰੀ ਮਾਂ ਨਾਲ ਵਿਆਹ ਹੋਇਆ ਉਹਦਾ ਬਈ, ਪਿਆਰ ਹੀ ਨਹੀਂ ਕਰਦਾ ਉਹਨੂੰ ਯਾਰ ਵਿਚਾਰੀ ਨੂੰ। ਉਹ ਕੀ ਕਰੇ ਯਾਰ ਬਈ, ਪਤਾ ਲੱਗ ਜਾਂਦਾ ਯਾਰ, ਘਰ 'ਚ ਰਹਿੰਦੇ ਆਪਾਂ ਕਿਹੜਾ ਯਾਰ ਕੋਈ ਬਗਾਨੇ ਘਰੇ ਦੱਸਦਾ ਬਈ।
ਤੈਨੂੰ ਕਿਵੇਂ ਪਤਾ ਵੀ?
ਮਾਂ ਵੀ ਦੱਸਦੀ ਆ, ਕਹਿੰਦਾ ਮੈਨੂੰ ਪਿਆਰ ਹੀ ਨਹੀਂ ਕਰਦਾ ਕਦੋਂ ਦੇ ਨਾਲ ਵਿਆਹ ਹੋਇਆ। ਆਹ ਚੱਕਰ ਆ ਬਈ ਯਾਰ। ਮੰਨ ਕੇ ਚੱਲ ਬਈ ਯਾਰ, ਕਦੋਂ ਮੇਰੀ ਮਾਂ ਨੂੰ ਨਾ ਪਿਆਰ ਕਰਦਾ ਸੀ ਉਹ ਬਈ, ਪਹਿਲਾਂ ਅਗਲੇ ਦੀ ਮਾਂ ਪਿੱਛੇ ਲੱਗਦਾ ਰਹਿੰਦਾ ਸੀ, ਹੁਣ ਉਹ ਬਗਾਨੀ ਤੀਵੀਂ ਪਿੱਛੇ ਲੱਗ ਗਿਆ ਉਹ।
ਮਾਂ ਹਾਂ ਹੈਗੀ ਉਹਦੀ ਹੁਣ?
ਮਾਂ ਤਾਂ ਮਰ ਗਈ ਬਈ, ਤਾਂ ਇਹਦਾ ਹੋਰ ਪਿੱਛੇ ਲੱਗ ਗਿਆ ਹੁਣ ਜਾ ਕੇ ਮਾਂ।
ਹੁਣ ਉਹਦੀਆਂ ਚੱਕਾਂ 'ਚ ਫਿਰਦਾ ਹੈ।
ਹਾਂ, ਉਹਦੇ ਨਾਲ ਚੱਕਰ 'ਚ ਫਿਰਦਾ ਉਹ ਮਰ।
ਕਿੰਨਾ ਕੁ ਟਾਈਮ ਰਹੂਗੀ ਉੱਥੇ?
ਕੀ ਪਤਾ ਬਈ ਯਾਰ, ਹੁਣ ਆਪਾਂ ਨੂੰ ਤਾਂ ਯਾਰ ਕੁਛ ਕਹਿ ਨਹੀਂ ਸਕਦੇ ਬਈ।
ਤੇ ਕਿਵੇਂ ਕੀ ਕਹਿਣਾ ਚਾਹੁੰਦੇ ਹੋ, ਬੇਦਖਲ ਕਰਨਾ ਚਾਹੁੰਦੇ ਹੋ?
ਮੈਂ ਤਾਂ ਅੱਬੇ ਉਹਨੂੰ ਕਹਿੰਦਾ ਅੱਜ ਕੱਲ੍ਹ ਬਈ ਇਹੋ ਜਿਹੇ ਮਾਂ ਪਿਓ ਨੂੰ ਹਾਂ ਕੰਮ ਕਰ, ਆਪਾਂ ਤਾਂ ਉਹਨੂੰ ਕਹਿੰਦੇ ਆ ਬਈ ਉਹਦਾ ਨਾ ਬੇਦਾਵੇ ਲਿਖਾ ਰਹੇ ਆ ਅਸੀਂ ਤਾਂ ਬਈ।
ਆਉਣਾ ਆ ਜਾ, ਨਹੀਂ ਤੇ ਆਪਦਾ ਕੰਮ ਕਰ। ਹੈ ਹਾਂ
ਹੁਣ ਆ ਗਿਆ ਤਾਂ ਠੀਕ ਆ, ਵੀਡੀਓ ਵੇਖ ਕੇ ਬਈ ਉਹ ਠੀਕ ਆ ਬਈ।
ਚਲੋ ਠੀਕ। ਦੇਖੋ ਯਾਰ ਦੋਸਤੋ, ਗੱਲ ਜਿਹੜੀ ਹੈਗੀ ਨਾ, ਗੱਲ ਬਹੁਤ ਹੀ ਜ਼ਰੂਰੀ ਆ ਇਹ। ਕਈਆਂ ਦੇ ਪਿਓ ਇਹੋ ਜਿਹੇ ਹੈਗੇ ਆ ਵੀ ਉਹ ਮਰੇ ਹੀ ਆ, ਹੈਗੇ ਆ ਪਰ ਮਰੇ ਹੀ ਆ, ਕਿਉਂਕਿ ਉਹ ਹੋਰ ਕਿਸੇ ਜਨਾਨੀ ਨਾਲ ਗੱਲਾਂ ਕਰਦੇ ਆ, ਆਪਦੀ ਘਰ ਵਾਲੀ ਨੂੰ ਸਮਝਦੇ ਨਹੀਂ, ਹੋਰ ਜਨਾਨੀਆਂ ਨੂੰ ਸਮਝਦੇ ਆ। ਆਪਦੇ ਜਵਾਕਾਂ ਨੂੰ ਛੱਡ ਕੇ ਉਹਦੇ ਜਵਾਕਾਂ ਦੀਆਂ ਫੀਸਾਂ ਭਰੀ ਜਾਂਦਾ, ਉਹਨੂੰ ਆਪਦੇ ਘਰ ਚ ਆਉਂਦੇ ਆ ਤੇ ਉਹਦੀਆਂ ਕੋਠੀਆਂ ਪਵਾਤੀਆਂ ਹੈ। ਆਪ ਉਹ ਤਰਲੇ ਕਰੀ ਜਾਂਦੇ ਆ, ਆਪ ਉਹ ਦਿਹਾੜੀ ਜਾਂਦੇ ਆ, ਜ਼ਿਮੀਂਦਾਰਾਂ ਦੇ ਘਰਾਂ ਦੇ ਵਿੱਚ ਪੋਚੇ ਲਾਉਂਦੇ ਆ, ਤੇ ਉਹ ਨਿਆਰੇ ਲੈਂਦਾ ਫਿਰਦਾ ਕਲੱਬਾਂ ਦੇ ਵਿੱਚ। ਯਾਰ ਚੰਗੀ ਗੱਲ ਆ ਇਹ? ਬਹੁਤ ਹੀ ਗਲਤ ਗੱਲ ਆ। ਉਹਦੀ ਮਾਂ ਵੱਲ, ਉਹਦੀ ਘਰ ਵਾਲੀ ਵੱਲ, ਉਹਦੀ ਮਾਂ ਵੱਲ, ਜਿਹੜਾ ਮੁੰਡਾ ਖੜਾ ਸੀ ਉਹਦੀ ਮਾਂ ਵੱਲ ਲੋਕ ਵਹਿੰਦੇ ਆ ਵੀ ਕਿੱਥੇ ਜਾਂਦੀ ਆ, ਕੀ ਕਰਦੀ ਆ, ਵੀ ਇਹ ਵੀ ਚਗਲ ਹੀ ਹੋਊਗੀ, ਕੁੜੀਆਂ ਵੱਲ ਹੀ ਵੇਖਦੇ ਹੋਣਗੇ। ਪਰ ਮੈਂ ਇੱਕ ਗੱਲ ਇਹੀ ਕਹਿਣਾ ਚਾਹੁੰਦਾ, ਜਿਹੜੇ ਇਹੋ ਜਿਹੇ ਬੰਦੇ ਆ ਨਾ, ਉਹਨਾਂ ਨੂੰ ਆਪਦੇ ਘਰ ਦੇ ਵਿੱਚ ਪਰਤ ਆਉਣਾ ਚਾਹੀਦਾ, ਵਾਪਸ ਆ ਜਾਣਾ ਚਾਹੀਦਾ, ਕਿਉਂਕਿ ਕਦੇ ਨਾ ਕਦੇ ਤੁਹਾਨੂੰ ਅਹਿਸਾਸ ਜ਼ਰੂਰ ਹੋਊਗਾ ਵੀ ਪਰਿਵਾਰ ਪਰਿਵਾਰ ਹੀ ਹੁੰਦਾ ਤੇ ਬਗਾਨਾ ਬਗਾਨਾ ਹੀ ਹੁੰਦਾ। ਠੀਕ ਹੈ, ਕਿੰਨਾ ਕੁ ਟਾਈਮ ਉਹ ਉਨਾ ਟਾਈਮ ਤੇਰੇ ਨਾਲ ਹੈਗੀ ਆ ਜਿੰਨਾ ਟਾਈਮ ਤੂੰ ਉਹਨੂੰ ਖਵਾਈ ਜਾਂਦਾ। ਜਿੱਦੇ ਉਹਨੂੰ ਖਵਾਉਣੋਂ ਛੱਡਤਾ, ਉਹਦੇ ਤੈਨੂੰ ਛੱਡ ਕੇ ਉਹ ਤਿੱਤਰ ਹੋ ਜਾਊਗੀ। ਸਿੱਧੀ ਜੀ ਗੱਲ ਆ ਮੇਰੀ ਇਹ। ਸਾਡੀ ਵੀਡੀਓ ਇੱਕ ਮਨੋਰੰਜਨ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਗਲਤ ਪਾਸੇ ਲੈ ਕੇ ਨਾ, ਸਹੀ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।